ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਹ ਏ ਆਈ ਦੇ ਨਾਲ ਤਿਆਰ ਹੋਈ ਹੋਈ ਆ। ਲੋਕ ਇਹਨੂੰ ਰੀਅਲ ਸਮਝ ਰਹੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਨੇ। ਜੈਸਿਕਾ ਰੈਡਕਲਿਫ ਬਾਰੇ ਸੱਚਾਈ ਜਾਣਨ ਲਈ ਹੁਣ ਤਿਆਰ ਹੋ ਜਾਓ। ਟਿਕਟੌਕ ਤੇ ਇੱਕ ਕਲਿੱਪ ਵਾਇਰਲ ਹੋ ਰਹੀ ਆ ਕੁਝ ਦਿਨਾਂ ਤੋਂ, ਜਿਸ ਵਿੱਚ ਕਥਿਤ ਤੌਰ ਤੇ ਰੈਡਕਲਿਫ ਇੱਕ ਜਿਹੜੀ ਆਪਣੇ ਡੋਲਫਿਨ ਹੁੰਦੀ ਆ, ਉਹਨੂੰ ਲਾਈਵ ਇੱਕ ਦਰਸ਼ਕਾਂ ਦੇ ਸਾਹਮਣੇ ਇੱਕ ਪ੍ਰਦਰਸ਼ਨ ਦੇ ਦੌਰਾਨ ਡੋਲਫਿਨ ਦੁਆਰਾ ਮਾਰਿਆ ਗਿਆ ਦਿਖਾਇਆ ਗਿਆ। ਇਹ ਵੀ ਪਤਾ ਚੱਲਿਆ ਕਿ ਪੂਰਾ ਐਪੀਸੋਡ ਇੱਕ ਧੋਖਾ, ਅਸਲ ਦੇ ਵਿੱਚ ਨਾ ਹੀ ਇਹਦਾ ਕੋਈ ਰਿਕਾਰਡ ਆ, ਨਾ ਹੀ ਇਹ ਕੋਈ ਜਗ੍ਹਾ ਹੈ ਤੇ ਨਾ ਹੀ ਕੋਈ ਜੈਸਿਕਾ ਰੈਡਕਲਿਫ ਆ। ਉਹ ਦਿਖਾ ਰਹੇ ਨੇ ਵੀ ਵੇਲ ਨੇ ਉਹਨੂੰ ਮਾਰਤਾ। ਉਹ ਵਿਚਾਰੀ ਰੋ ਕੇ ਦੱਸਦੀ ਆ ਕੁਝ ਸਮੇਂ ਪਹਿਲਾਂ ਵੀ ਮੇਰੇ ਤੇ ਹਮਲਾ ਕਰਤਾ, ਜਿਹਦੇ ਨਾਲ ਵੀ ਮੈਂ ਤਾਂ ਉਹਨੂੰ ਇੰਨੇ ਸਾਲਾਂ ਤੋਂ ਪਾਲਿਆ। ਯਾਰ, ਇਹ ਬਿਲਕੁਲ ਫੇਕ ਆ, ਏ ਆਈ ਵੀਡੀਓ ਆ ਇਹ। ਇਸ ਤੋਂ ਇਲਾਵਾ ਇਸ ਗੱਲ ਦਾ ਕੋਈ ਵੀ ਸਬੂਤ ਨਹੀਂ ਕਿ ਹਮਲਾ ਹੋਇਆ। ਵੀਡੀਓ ਕਈ ਰਿਪੋਰਟਰਾਂ ਨੇ ਦੇ ਅਨੁਸਾਰ ਇੱਕ ਏ ਆਈ ਵੀਡੀਓ ਹੈ, ਇਹ ਮਨ ਘੜਤ ਕਹਾਣੀ ਆ ਸਿਰਫ ਵਿਊ ਲੈਣ ਲਈ। ਮਾਹਿਰਾਂ ਨੇ ਫੁਟੇਜਾਂ ਦੀ ਜਾਂਚ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਏ ਆਈ ਦੇ ਨਾਲ ਤਿਆਰ ਕੀਤੇ ਹੋਏ। ਜਿਹੜੀਆਂ ਇਹਦੇ ਵਿੱਚ ਆਵਾਜ਼ਾਂ ਨੇ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਕੁੜੀ ਦੀ ਆਵਾਜ਼, ਇਹ ਆਈ ਏ ਆਈ ਵੀਡੀਓ ਆ। ਇਹਦੀ ਰੀਅਲ ਆਵਾਜ਼ ਕੋਈ ਨਹੀਂ ਹੈਗੀ, ਨਾ ਕੋਈ ਇਹੋ ਜਿਹੀ ਡੋਲਫਿਨ ਆ ਜਿਹਨੇ ਕਿਸੇ ਨੂੰ ਮਾਰਿਆ ਹੋਵੇ। ਇਹ ਬਿਲਕੁਲ ਫੇਕ ਆ। ਅਸਲ ਵੀਡੀਓ ਜੋ ਕਿ ਇੰਟਰਨੈਟ ਤੇ ਜੰਗਲ ਵਿੱਚ ਅੱਗ ਵਾਂਗੂ ਫੈਲ ਰਹੀ ਆ, ਨਾ ਦਾਅਵਾ ਕੋਈ ਇਹਦੀ। ਪੈਸੀਫਿਕ ਬਲੂ ਮਰੀਨ ਪਾਰਕ ਵਿੱਚ ਇੱਕ ਵੇਲ ਸ਼ੋਅ ਦੇ ਵਿੱਚ ਰੈਡਕਲਿਫ ਨੂੰ ਓਰਕਾ ਦੇ ਨਾਲ ਪ੍ਰਦਰਸ਼ਨ ਕਰਦੇ ਹੋਏ ਦਿਖਾਇਆ ਗਿਆ। ਵੀਡੀਓ ਵਿੱਚ ਕਿਹਾ ਗਿਆ ਕਿ ਉਹਨੂੰ ਸੈੱਟ ਦੇ ਦੌਰਾਨ ਮਾਰ ਦਿੱਤਾ ਗਿਆ। ਇਹ ਹੋਰ ਵੀਡੀਓ ਵਿੱਚ ਦੋਸ਼ ਲਗਾਇਆ ਗਿਆ ਕਿ ਹਮਲਾ ਮਹਾਮਾਰੀ ਦੇ ਖੂਨ ਕਰਕੇ ਹੋਇਆ। ਰੀਅਲ ਦੇ ਵਿੱਚ ਇਹ ਵੀਡੀਓ ਆ ਜਿਹੜੀ, ਇਹ ਬਿਲਕੁਲ ਫੇਕ ਆ। ਜਿਹੜੀ ਇਹ ਵੇਲ ਦਿਖਾ ਰਹੇ ਨੇ, ਜਾਣੀ ਕਿ ਡੋਲਫਿਨ ਦਿਖਾ ਰਹੇ ਨੇ, ਇਹ ਏ ਦਵਾਈ ਏ ਆਈ ਦੇ ਦੁਆਰਾ ਜਨਰੇਟ ਕੀਤੀ ਗਈ ਆ। ਜੋ ਲੜਕੀ ਬੋਲ ਰਹੀ ਆ, ਇਹ ਇਹ ਬਿਲਕੁਲ ਜੇ ਆਪਾਂ ਕਹਿ ਸਕੀਏ ਤਾਂ ਏ ਆਈ ਦੇ ਦੁਆਰਾ ਤਿਆਰ ਕੀਤੀ ਹੋਈ ਆ ਵੀਡੀਓ ਇਹ। ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਏ ਆਈ ਵੀਡੀਓ ਫੇਕ ਆ ਰਹੀਆਂ ਨੇ, ਜਿਹਦੇ ਉੱਤੇ ਲੋਕ ਬਹੁਤ ਜਲਦੀ ਯਕੀਨ ਕਰ ਲੈਂਦੇ ਨੇ ਤੇ ਉਹ ਸੋਚਦੇ ਨੇ ਵੀ ਇਹ ਰੀਅਲ ਦੇ ਵਿੱਚ ਆ, ਤੇ ਇਹਦੇ ਵਿੱਚ ਦੜਾ ਦੜ ਵੀਡੀਓ ਅਪਲੋਡ ਕਰ ਰਹੇ ਨੇ ਤੇ ਲੋਕ ਵੱਧ ਤੋਂ ਵੱਧ ਇਹਨੂੰ ਲਾਈਕ ਸ਼ੇਅਰ ਕਰ ਰਹੇ ਨੇ ਵੀ ਇਹ ਯਾਰ ਬਹੁਤ ਮਾੜਾ ਆ। ਕਈ ਕਹਿੰਦੇ ਨੇ ਵੀ ਜਾਨਵਰ ਨੇ ਜਿਹੜੇ ਉਹ ਵਫਾਦਾਰ ਨਹੀਂ ਹੁੰਦੇ। ਯਾਰ, ਜਾਨਵਰ ਨੇ ਜਿਹੜੇ ਉਹ ਵਫਾਦਾਰ ਹੀ ਹੁੰਦੇ ਨੇ। ਹਾਂ, ਲੋਕ ਇਹ ਬਹੁਤ ਗੱਲਾਂ ਬਣਾਉਣ ਲੱਗ ਗਏ ਵੀ ਯਾਰ ਇੰਨੇ ਚਿਰ ਤੋਂ ਪਾਲਦੀ ਸੀ ਵੀ ਫਿਰ ਵੀ ਵਫਾਦਾਰ ਨਹੀਂ, ਕੀ ਹੋਇਆ? ਕਦੇ ਵੀ ਦੇਖ ਲਿਓ, ਜਾਨਵਰ ਹਮੇਸ਼ਾ ਵਫਾਦਾਰ ਹੀ ਹੁੰਦੇ ਨੇ, ਇਨਸਾਨਾਂ ਨਾਲੋਂ ਤਾਂ ਯਾਰ ਲਗਭਗ ਵਧੀਆ ਹੀ ਹੁੰਦੇ ਨੇ। ਨਾਲ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ ਤੇ ਯਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।